Hello dosto, ਤੁਹਾਡਾ ਸਾਡੇ ਚੈਨਲ 'ਚ ਬਹੁਤ-ਬਹੁਤ ਸਵਾਗਤ ਹੈ। ਸਾਡੇ ਨਾਲ ਜੁੜੇ ਰਹਿਣ ਲਈ, ਬਣੇ ਰਹਿਣ ਲਈ ਤੁਹਾਡਾ ਧੰਨਵਾਦ। ਆਏ ਦਿਨ ਅਸੀਂ ਤੁਹਾਨੂੰ ਨਵੀਂ ਨੋਟੀਫਿਕੇਸ਼ਨ ਦਿੰਦੇ ਹਾਂ, ਭਾਵੇਂ ਕਿਸੇ ਰਿਜ਼ਲਟ ਨੂੰ ਲੈ ਕੇ ਹੋਵੇ, ਟੀਚਰ ਬੇਸ ਕੋਈ ਨਿਊਜ਼ ਹੋਵੇ ਜਾਂ ਫਿਰ ਕੋਈ ਨਵੀਂ ਗੌਰਮੈਂਟ ਜੋਬ ਦੀ ਕੋਈ ਜਾਣਕਾਰੀ ਹੋਵੇ। ਤਾਂ ਜਿਹੜੇ ਵੀ Pstet ਦੇ ਕੈਂਡੀਡੇਟ ਇਸ ਵੀਡੀਓ ਨੂੰ ਦੇਖ ਰਹੇ ਹੈ, ਮੈਂ ਦੱਸ ਦਿਆਂ, ਆਪਣੇ ਚੈਨਲ ਤੇ ਰਾਤ ਨੂੰ 9 ਤੋਂ 10 ਲਾਈਵ ਕਲਾਸ ਚੱਲਦੀ ਹੈ, ਲਾਈਵ ਮੋਕ ਟੈਸਟ ਦੀ ਕਲਾਸ ਹੁੰਦੀ ਹੈ। ਜਿਨ੍ਹਾਂ ਨੇ ਵੀ ਇਸ ਵਾਰ Pstet ਦੇਣਾ ਹੈ ਤਾਂ ਜ਼ਰੂਰ ਆਪਣੇ ਚੈਨਲ ਤੇ ਰਾਤ ਨੂੰ 9 ਤੋਂ 10 ਲਾਈਵ ਕਲਾਸ ਜ਼ਰੂਰ ਲਗਾਇਆ ਕਰੋ। ਤਾਂ ਹੁਣ ਜਿਹੜੀ ਤੁਹਾਨੂੰ ਮੈਂ ਕੱਲ੍ਹ ਮੋਕ ਟੈਸਟ ਦੇ ਵਿੱਚ ਲਾਈਵ ਜਿਹੜਾ ਆਪਣਾ ਮੋਕ ਟੈਸਟ ਹੁੰਦਾ, ਉਹਦੇ ਵਿੱਚ ਰਾਤ ਨੂੰ ਇਹ ਗੱਲ ਕਹੀ ਸੀ ਕਿ ਜਦੋਂ ਵੀ ਸਾਡੇ ਕੋਲੇ ਕੋਈ ਇਨਫੋਰਮੇਸ਼ਨ ਆਈ, ਜਿਹੜੀ ETT TET pass ਜਿਹੜੀ ਅਧਿਆਪਕਾਂ ਦੀ ਅੱਜ ਸਿੱਖਿਆ ਮੰਤਰੀ ਜੀ ਨਾਲ ਮੀਟਿੰਗ ਹੋਈ ਹੈ, ਉਸ ਮੀਟਿੰਗ ਨੂੰ ਲੈ ਕੇ ਕੋਈ ਵੀ ਇਨਫੋਰਮੇਸ਼ਨ ਸਾਡੇ ਤੱਕ ਪਹੁੰਚੀ, ਸਭ ਤੋਂ ਪਹਿਲਾਂ ਤੁਹਾਨੂੰ ਵੀਡੀਓ ਬਣਾ ਕੇ ਦੱਸਾਂਗੇ। ਤਾਂ ਤੁਹਾਡੇ ਲਈ ਅਸੀਂ ਲੈ ਕੇ ਆਏ ਹਾਂ। ਅੱਜ ਜੋ ਲਿਖਿਆ ਤੁਹਾਨੂੰ ਮੈਂ ਪੜ੍ਹ ਕੇ ਸੁਣਾਉਣਾ, ਇਹ ਕੀ ਹੈ। ਇਹ ਜਿਹੜਾ ਪੂਰਾ ETT TET pass union ਵੱਲੋਂ ਇਹ ਪੂਰੀ ਜਿਹੜੀ ਗੱਲ ਕਹੀ ਗਈ ਹੈ, ਸਾਡਾ ਕੰਮ ਹੈ ਕਿ ਤੁਹਾਡੇ ਤੱਕ ਪੂਰੀ ਗੱਲ ਨੂੰ ਪਹੁੰਚਾ ਦੇਣਾ। ਤਾਂ ਲਾਈਕ ਜ਼ਰੂਰ ਕਰ ਦਿਓ ਵੀਡੀਓ ਨੂੰ। ਤਾਂ ਆਪਾਂ ਪੜ੍ਹਦੇ ਹਾਂ ਜੀ ਪੂਰਾ ਹੈ ਕੀ ਲਿਖਿਆ ਹੋਇਆ ਹੈ ਕਿ ਬਹੁਤ ਹੀ ਸਤਿਕਾਰਯੋਗ ਬੇਰੁਜ਼ਗਾਰ ETT TET pass ਅਧਿਆਪਕ ਸਾਥੀਓ, ਤੁਹਾਡੇ ਹੌਸਲੇ ਤੇ ਤੁਹਾਡੇ 25 ਤਾਰੀਖ ਵਾਲੇ ਧਰਨੇ ਦੇ ਦਬਾਅ ਵਿੱਚ ਅੱਜ ਸਿੱਖਿਆ ਮੰਤਰੀ ਨੇ ਆਪਣੇ ਨਾਲ ਮੀਟਿੰਗ ਕੀਤੀ ਤੇ ਮੀਟਿੰਗ ਦੌਰਾਨ ਸਿੱਖਿਆ ਮੰਤਰੀ ਨੂੰ ਵੱਖ-ਵੱਖ ਸਕੂਲਾਂ ਵਿੱਚ ਪਈਆਂ ਖਾਲੀ ਅਸਾਮੀਆਂ ਬਾਰੇ ਜਾਣੂ ਕਰਵਾਇਆ ਗਿਆ। ਸਿੱਖਿਆ ਮੰਤਰੀ ਨੇ ਸਕੱਤਰ ਨੂੰ ਪ੍ਰਾਇਮਰੀ ਸਕੂਲਾਂ ਦੀ ਭਰਤੀ ਸੰਬੰਧੀ ਪ੍ਰਪੋਜ਼ਲ ਬਣਾਉਣ ਲਈ ਕਿਹਾ ਅਤੇ ਜਲਦੀ ਰਿਪੋਰਟ ਤਿਆਰ ਕਰਨ ਲਈ ਕਿਹਾ। ਸਾਥੀਓ, ਇਹ ਸਭ ਕੁਝ ਤੁਹਾਡੀ ਬਦੌਲਤ ਹੀ ਜੋ ਅੱਜ ਸਿੱਖਿਆ ਮੰਤਰੀ ਨੇ ਭਰਤੀ ਕਰਨ ਸੰਬੰਧੀ ਹਾਂ ਪੱਖੀ ਜਵਾਬ ਦਿੱਤਾ ਹੈ ਅਤੇ ਇਸ ਸਮੇਂ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਕਰਾਉਣ ਸੰਬੰਧੀ ਵੀ ਗੱਲਬਾਤ ਕੀਤੀ। ਤਾਂ ਸਿੱਖਿਆ ਮੰਤਰੀ ਵੱਲੋਂ ਕਿਹਾ ਗਿਆ ਕਿ 8 ਫਰਵਰੀ ਦੀ ਜੋ ਅਧਿਆਪਕ ਸੰਘਰਸ਼ ਕਮੇਟੀ ਦੀ ਮੀਟਿੰਗ ਦੌਰਾਨ ਤੁਹਾਨੂੰ ਵੀ ਟਾਈਮ ਦਿੱਤਾ ਜਾਊਗਾ। ਤਾਂ ਦੇਖੋ ਪੂਰੀ ਗੱਲ ਕੀ ਹੈ, ਤੁਹਾਨੂੰ ਮੈਂ ਦੱਸ ਦਿੱਤੀ ਹੈ ਕਿ ਜਿਹੜਾ ਵੀ ETT TET pass union ਵੱਲੋਂ ਕਿਹਾ ਗਿਆ ਹੈ ਕਿ ਜਿਹੜੀ ਅੱਜ ਸਿੱਖਿਆ ਮੰਤਰੀ ਜੀ ਨਾਲ ਮੀਟਿੰਗ ਹੋਈ ਹੈ, ਉਹਦੇ ਵਿੱਚ ਜੋ ਸਿੱਖਿਆ ਮੰਤਰੀ ਜੀ ਨੇ ਕਿਹਾ ਹੈ, ਪ੍ਰਪੋਜ਼ਲ ਬਣਾਉਣ ਲਈ ਕਿਹਾ, ਜਿਹੜੀ ਟੀਚਰਾਂ ਦੀਆਂ ਅਸਾਮੀਆਂ ਜਿਹੜੀਆਂ ਪਈਆਂ ਉਹਨਾਂ ਦੀ ਭਰਤੀ ਲਈ ਵੀ ਕਿਹਾ। ਅੱਗੋਂ ਵੀ ਆਪਾਂ ਪੜ੍ਹਦੇ ਹਾਂ, ਲਿਖਿਆ ਹੋਇਆ ਹੈ ਕਿ ਸਾਥੀਓ, ਸਿੱਖਿਆ ਮੰਤਰੀ ਨਾਲ ਮੀਟਿੰਗ ਤਾਂ ਵਧੀਆ ਰਹੀ, ਪਰ ਇਹ ਨਾ ਸਮਝ ਲੈਣਾ ਕਿ ਆਪਾਂ ਨੂੰ ਨੌਕਰੀ ਮਿਲ ਗਈ। ਸਾਥੀਓ, ਅਜੇ ਆਪਾਂ ਨੂੰ ਹੋਰ ਸੰਘਰਸ਼ ਕਰਨਾ ਪਵੇਗਾ। ਇਹ ਸੀ ਜਿਹੜੇ ਯੂਨੀਅਨ ਵੱਲੋਂ ਕਹੀਆਂ ਗਈਆਂ ਗੱਲਾਂ। ਸਰਕਾਰਾਂ ਦਾ ਰਵੱਈਆ ਬਦਲਦਾ ਰਹਿੰਦਾ ਹੈ, ਪਰ ਆਪਾਂ ਨੂੰ ਘਰ ਵਿੱਚ ਚੁੱਪ ਬੈਠਣ ਨਾਲ ਨੌਕਰੀ ਨਹੀਂ ਮਿਲਣੀ। ਸਾਰੇ ਹੀ ਟੈਟ ਪਾਸ ਸਾਥੀਆਂ ਨੂੰ ਅਪੀਲ ਹੈ ਕਿ ਆਪਣੀ ਯੂਨੀਅਨ ਦਾ ਡਟ ਕੇ ਸਾਥ ਦਿਓ ਤਾਂ ਜੋ ਆਪਾਂ ਸਰਕਾਰ ਕੋਲੋਂ ਆਪਣੇ ਹੱਕ ਲੈ ਸਕੀਏ।
ਸਾਥੀਓ, ਜੇਕਰ ਸਰਕਾਰ ਆਪਣੀ ਭਰਤੀ ਸੰਬੰਧੀ ਜਲਦੀ ਨੋਟੀਫਿਕੇਸ਼ਨ ਜਾਰੀ ਨਹੀਂ ਕਰਦੀ ਤਾਂ ਸਾਥੀਓ, ਅਗਲੀ ਜੋ ਵੀ ਸਟੇਟ ਕਮੇਟੀ ਵੱਲੋਂ ਰਣਨੀਤੀ ਬਣਾਈ ਜਾਵੇਗੀ, ਉਸ ਸੰਬੰਧੀ ਤੁਹਾਨੂੰ ਬਹੁਤ ਜਲਦ ਦੱਸਿਆ ਜਾਵੇਗਾ ਅਤੇ ਅਗਲੇ ਐਜੀਟੇਸ਼ਨ ਲਈ ਤਿਆਰ ਰਹੋ। ਥੱਲੇ ਲਿਖਿਆ ਧੰਨਵਾਦ। ਪੂਰੀ ਨਿਊਜ਼ ਜਿਹੜੀ ਅਸੀਂ ਤੁਹਾਨੂੰ ਦਿੱਤੀ ਕਿ ਅੱਜ ਕੀ ਹੋਇਆ, ਕਿਵੇਂ ਹੋਈ ਮੀਟਿੰਗ। ਤਾਂ ਹੋਰ ਵੀ ਜੇ ਸਾਡੇ ਤੱਕ ਕੋਈ ਨਿਊਜ਼ ਪਹੁੰਚੀ, ਜ਼ਰੂਰ ਦੱਸਾਂਗੇ। ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਨੂੰ। ਬਣੇ ਰਹੋ ਸਾਡੇ ਨਾਲ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ।